ਮਨਰੇਗਾ ਸਕੀਮ ਤਹਿਤ ਕੰਮ ਕਰਨ ਵਾਲੇ ਮਜ਼ਦੂਰਾਂ ਤੇ ਅਫਸਰ ਸ਼ਾਹੀ ਹੋਈ ਹਾਵੀ, ਅਧਿਕਾਰੀ ਆਪਣੇ ਚਹੇਤਿਆਂ ਨੂੰ ਦੇ ਰਹੇ ਕੰਮ, ਲੋੜਵੰਦ ਲੋਕਾਂ ਨੂੰ ਨਹੀਂ ਮਿਲ ਰਿਹਾ ਕੰਮ। ਪਰੇਸ਼ਾਨੀ ਦੇ ਚਲਦੇ ਅੱਜ ਇਹਨਾਂ ਲੋਕਾਂ ਵੱਲੋਂ ਡੀਸੀ ਦਫ਼ਤਰ ਦੇ ਬਾਹਰ ਦਿੱਤਾ ਧਰਨਾ, ਅਫਸਰਾਂ ਦੇ ਖਿਲਾਫ ਕਾਰਵਾਈ ਦੀ ਕੀਤੀ ਮੰਗ। ਭਾਰਤ ਸਰਕਾਰ ਵੱਲੋਂ ਖੇਤ ਮਜ਼ਦੂਰਾਂ ਅਤੇ ਗਰੀਬੀ ਰੇਖਾ ਦੇ ਹੇਠ ਰਹਿਣ ਵਾਲੇ ਲੋਕਾਂ ਦੇ ਲਈ ਇੱਕ ਸਕੀਮ ਦੀ ਸ਼ੁਰੂਆਤ ਕੀਤੀ ਗਈ ਸੀ, ਜਿਸ ਨੂੰ ਨਾਮ ਦਿੱਤਾ ਗਿਆ ਸੀ ਮਨਰੇਗਾ, ਤਾਂ ਜੋ ਪਿੰਡਾਂ 'ਚ ਰਹਿਣ ਵਾਲੇ ਲੋਕ ਇਸ ਸਕੀਮ ਦਾ ਫਾਇਦਾ ਲੈ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਸਹੀ ਤਰੀਕੇ ਨਾਲ ਕਰ ਸਕਣ। ਪਰ ਹੁਣ ਗਰੀਬਾਂ ਦੇ ਇਸ ਹੱਕ ਤੇ ਵੀ ਅਫਸਰ ਸ਼ਾਹੀ ਹਾਵੀ ਹੁੰਦੀ ਦਿਸ ਰਹੀ ਹੈ, ਜਿਸ ਦੇ ਚਲਦੇ ਅੱਜ ਇਹਨਾਂ ਲੋੜੀਂਦੇ ਲੋਕਾਂ ਇਕੱਠ ਕਰ ਡੀਸੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਅਤੇ ਆਪਣੇ ਹੱਕ ਦੀ ਆਵਾਜ਼ ਚੁੱਕਦੇ ਹੋਏ ਅਜਿਹੇ ਅਫਸਰਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ, ਜਿਹੜੇ ਗਰੀਬ ਲੋਕਾਂ ਦਾ ਹੱਕ ਖੋਹ ਕਿਸੇ ਹੋਰ ਦੀ ਝੋਲੀ 'ਚ ਪਾ ਰਹੇ ਨੇ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਪੀੜਿਤ ਲੋਕਾਂ ਦੱਸਿਆ ਕਿ ਭਾਰਤ ਸਰਕਾਰ ਦੀ ਮਨਰੇਗਾ ਸਕੀਮ ਤਹਿਤ ਪੰਚਾਇਤਾਂ 'ਚ ਹੋਣ ਵਾਲੇ ਕੰਮਾਂ 'ਚ ਉਹਨਾਂ ਨੂੰ ਰੋਜ਼ਗਾਰ ਮਿਲਦਾ ਸੀ, ਪਰ ਪਿਛਲੇ ਕੁਝ ਸਮੇਂ ਤੋਂ ਬੀ ਡੀ ਓ ਦਫ਼ਤਰ 'ਚ ਤਾਇਨਾਤ ਅਧਿਕਾਰੀਆਂ ਵੱਲੋਂ ਸਾਨੂੰ ਸਾਰਿਆਂ ਨੂੰ ਨਜ਼ਰਅੰਦਾਜ਼ ਕਰ ਸਿਰਫ ਆਪਣੇ ਚਹੇਤੇ ਲੋਕਾਂ ਨੂੰ ਕੰਮ ਦਿੱਤਾ ਜਾ ਰਿਹਾ ਹੈ, ਜਿਸ ਵਜ੍ਹਾ ਨਾਲ ਉਹਨਾਂ ਦੀ ਆਰਥਿਕ ਸਥਿਤੀ ਖਰਾਬ ਹੋ ਗਈ ਹੈ। ਘਰਾਂ ਦੇ ਚੁੱਲ੍ਹੇ ਤੱਕ ਠੰਡੇ ਪੈਣ ਲੱਗ ਪਏ ਨੇ, ਪਰ ਅਧਿਕਾਰੀ ਉਹਨਾਂ ਦੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਇਸੇ ਵਜ੍ਹਾ ਨਾਲ ਅੱਜ ਉਹਨਾਂ ਵੱਲੋਂ ਡੀਸੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ ਹੈ ਅਤੇ ਮੰਗ ਕੀਤੀ ਗਈ ਹੈ ਕਿ ਅਜਿਹੇ ਅਫਸਰਾਂ ਦਾ ਤਬਾਦਲਾ ਕੀਤਾ ਜਾਵੇ ਅਤੇ ਸਹੀ ਅਫਸਰਾਂ ਦੀ ਤਾਇਨਾਤੀ ਕੀਤੀ ਜਾਵੇ, ਤਾਂ ਜੋ ਉਹਨਾਂ ਨੂੰ ਸਹੀ ਤਰੀਕੇ ਨਾਲ ਰੋਜ਼ਗਾਰ ਮਿਲ ਸਕੇ।
ਨਾ ਤੁਸੀਂ
ਮਾਧੋਪੁਰ। ਅਸੀਂ ਡੀਸੀ ਦਫ਼ਤਰ ਆਏ ਹਾਂ।
ਤੁਸੀਂ ਅੱਜ
ਅਸੀਂ ਕੰਮ ਨਹੀਂ ਸਾਨੂੰ ਮਿਲਦਾ ਪਿਆ, ਕੰਮ ਵਾਸਤੇ ਆਏ ਹਾਂ।
ਤੁਸੀਂ ਤੁਸੀਂ
ਨਰੇਗਾ ਦਾ। ਸਾਨੂੰ ਛੇ ਸੱਤ ਮਹੀਨੇ ਹੋ ਗਏ, ਅਸੀਂ ਘਰ ਬੈਠੇ ਹਾਂ। ਸਰ, ਸਾਡੇ ਕੀ ਨਾਮ ਮਸਟੋਲ ਨਹੀਂ ਕੱਢਦੇ ਹੈਗੇ। ਇੱਕ ਇੱਕ ਮੇਟ ਹੈਗਾ ਤਰਸੇਮ ਲਾਲ, ਉਹ ਸਾਡਾ ਮਸਟੋਲ ਨਹੀਂ ਪਾਉਂਦੇ ਹੈਗੇ। ਹਾਂਜੀ। ਸੱਤ ਅੱਠ ਹਜ਼ਾਰ ਬੰਦਾ ਹੈਗਾ।
ਕਿਸੇ ਦੇ ਨਹੀਂ ਪਾਏ ਹਜੇ ਤੱਕ?
ਨਹੀਂ ਹੈਗੇ। ਸਾਨੂੰ ਕੰਮ ਮਿਲਣਾ ਚਾਹੀਦਾ।
ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਪਦਰੌਲੀ।
ਹੈਗਾ ਇੱਥੇ?
ਅਸੀਂ ਸਾਰਾ ਅਸੀਂ ਤੇ ਡੀ ਡੀਸੀ ਸਾਹਿਬ ਨੂੰ ਮਿਲਣ ਆਇਆ ਅੱਜ, ਕਿਉਂਕਿ ਸਾਨੂੰ ਸੱਤ ਅੱਠ ਮਹੀਨੇ ਹੋਇਆ ਜਿਹੜਾ ਸਾਨੂੰ ਕੰਮ ਨਹੀਂ ਮਿਲ ਰਿਹਾ। ਇੱਕ ਜਿਹੜਾ ਇਹਨਾਂ ਦਾ ਮੇਟ ਹੈਗਾ, ਜਿਹਨੂੰ ਦਸ ਵਰਕ ਕੋਟ ਨੇ, ਉਹ ਇੱਕੋ ਆਦਮੀ ਨੂੰ ਦਿੱਤੇ ਗਏ ਨੇ। ਉਹ ਉਹ ਆਪਣੀ ਮਰਜ਼ੀ ਨਾਲ ਜਿਹੜਾ ਵੀ ਕੰਮ ਕਰਾਉਂਦਾ, ਆਪਣੀ ਮਰਜ਼ੀ ਨਾਲ ਕਰਾਉਂਦਾ। ਜਿੰਨੇ ਬੰਦੇ ਰੱਖਣੇ, ਫਰਮਾਇਸ਼ੀ ਬੰਦੇ ਰੱਖਦਾ ਉਹ। ਜਿਹੜਾ ਤਾਂ ਕੋਈ ਕੰਮ ਕਰਨ ਵਾਲੇ ਬੰਦੇ ਉਹਦੇ ਰੱਖੇ ਤੇ ਨਹੀਂ ਉਹਨੇ ਸਹੀ ਮੈਨੇ। ਬਾਕੀ ਕੰਮ ਉਹ ਜੇ ਕਰਾਂਦਾ, ਉਹ ਸਾਰੇ ਮਸਟੋਲ ਜਿਹੜੇ ਸਾਡੇ ਜਿਹੜੇ ਵੀਡੀਓ ਦਫ਼ਤਰ ਵਾਲੇ ਨੇ, ਸਾਰੀ ਇੱਕੋ ਦੇ ਨਾਂ ਕਰਾਤੇ ਦੇ ਨੇ ਹੈਂ। ਤੇ ਸਾਨੂੰ ਇਹ ਆ ਵੀ ਸਾਨੂੰ ਮਸਟੋਲ ਚਾਹੀਦੇ ਨੇ, ਅਸੀਂ ਕੰਮ ਕੰਮ ਕਰਨਾ ਜੀ।
ਉੱਥੇ
ਦੋ ਸੌ ਬੰਦਾ ਕੰਮ ਕਰਦਾ ਮੈਂ ਕਿਹਾ ਜੀ।
ਸਾਰੇ ਨੇ?
ਹਾਂ।
ਤੁਸੀਂ ਨੇ
ਡੀਸੀ ਸਾਹਿਬ ਨੂੰ ਉਹਨਾਂ ਨੇ ਕਹਿਤਾ ਕਿ ਤੁਹਾਨੂੰ ਕੰਮ ਅੱਜ ਕੱਲ੍ਹ ਜੀ ਦੇ ਦਿੰਦੇ ਹਾਂ, ਫਿਰ ਮੁੜ ਕੇ ਦੁਬਾਰਾ ਧਰਨਾ ਮਾਰਾਂਗੇ ਡੀ ਸਾਹਿਬ ਨੂੰ ਇੱਥੇ ਦਫ਼ਤਰ ਦੇ ਅੱਗੇ।
ਇਹ ਜਿੰਨੀ ਵੀ ਲੇਬਰ ਆ, ਸਾਰੀ ਇਕੱਠੀ ਹੋ ਕੇ ਮੇਰੇ ਕੋਲ ਆਈ ਸੀ ਕਿ ਸਾਨੂੰ ਛੇ ਸੱਤ ਮਹੀਨੇ ਤੋਂ ਜਿਹੜਾ ਕੰਮ ਨਹੀਂ ਮਿਲ ਰਿਹਾ। ਮੈਂ ਇਹਨਾਂ ਦੇ ਨਾਲ ਅੱਜ ਡੀਸੀ ਸਾਹਿਬ ਨੂੰ ਮਿਲਿਆ ਔਰ ਡੀਸੀ ਸਾਹਿਬ ਨੇ ਏਡੀਸੀ ਸਾਹਿਬ ਨੂੰ ਮੁੜ ਕੇ ਦੁਬਾਰਾ ਹਦਾਇਤ ਦਿੱਤੀ ਆ ਕਿ ਇਹਨਾਂ ਗਰੀਬ ਲੋਕਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਕੰਮ ਦਿੱਤਾ ਜਾਏ ਔਰ ਜਿਹੜੀ ਇਹ ਇਨਕੁਆਇਰੀ ਆ, ਇਹ ਵਿਜੀਲੈਂਸ ਨੂੰ ਡੀਸੀ ਸਾਹਿਬ ਨੇ ਆਸ਼ਵਾਸਨ ਦਿੱਤਾ ਕਿ ਇਹ ਇਨਕੁਆਇਰੀ ਜਿਹੜੀ ਮੈਂ ਵਿਜੀਲੈਂਸ ਤੋਂ ਜਿਹੜੀ ਆ ਉਹ ਕਰਵਾ ਦਿੰਦੇ ਆ। ਮੈਂ ਵਿਜੀਲੈਂਸ ਨੂੰ ਮਾਰਕ ਕਰ ਦੇਣਾ, ਆਪੇ ਉਹ ਵਿਜੀਲੈਂਸ ਜਿਹੜੀ ਇਨਕੁਆਇਰੀ ਪ੍ਰੋਪਰ ਜਿਹੜੀ ਆ ਉਹ ਕਰੇਗੀ। ਹੁਣ ਜੇ ਇਹਨਾਂ ਗਰੀਬ ਲੋਕਾਂ ਨੂੰ ਕੰਮ ਨਾ ਮਿਲੇਗਾ ਤੇ ਅਸੀਂ ਵੱਧ ਤੋਂ ਵੱਧ ਜਿੰਨੀ ਵੀ ਲੇਬਰ ਇਕੱਠੀ ਹੋ ਕੇ ਅਸੀਂ ਡੀਸੀ ਸਾਹਿਬ ਦੇ ਦਫ਼ਤਰ ਅੱਗੇ ਧਰਨਾ ਦਿਆਂਗੇ।
ਜੀ ਸੋਮਰਾਜ ਜੀ, ਪਿੰਡ ਫਿਰੋਜ਼ਪੁਰ ਕਲਾਂ ਤੋਂ, ਤੇ ਮਨਰੇਗਾ ਦਾ ਕੰਮ ਕਰਨਾ ਚਾਹੁੰਦੇ ਹਾਂ। ਕਰਦੇ ਵੀ ਹੈ ਹੀ ਤੇ ਕਰਦਿਆਂ ਕਰਦਿਆਂ ਕੰਮ ਸਾਨੂੰ ਜਵਾਬ ਦਿੱਤਾ ਗਿਆ। ਬੂਟਰ ਸਾਹਿਬ ਕਹਿਣ ਲੱਗੇ ਵੀ ਉਹ ਦੂਜੇ ਬੰਦੇ ਕੋਲ ਨੂੰ, ਉਹਨੂੰ ਦੇਤਾ ਸਾਰਾ ਕੰਮ ਦੂਜੇ ਬੰਦੇ ਨੂੰ। ਅੱਠ ਦਸ ਵਰਕ ਕੋਡ ਇੱਕੋ ਬੰਦੇ ਕੋਲ ਹੈ। ਹਰ ਪਿੰਡ ਦਾ ਵਰਕ ਕੋਡ ਵੱਖਰਾ ਵੱਖਰਾ, ਹਰ ਪਿੰਡ ਦਾ ਸਰਪੰਚ ਵੱਖਰਾ ਵੱਖਰਾ, ਜਿਹਦੇ ਵਿੱਚ ਕਿ ਸਾਨੂੰ ਇੱਕ ਵੀ ਨਹੀਂ ਦਿੱਤਾ ਗਿਆ। ਸਾਰੇ ਵਰਕ ਕੋਡ ਇੱਕੋ ਬੰਦੇ ਕੋਲ ਹੈ। ਇੱਕ ਬੰਦਾ ਲੇਬਰ ਨੂੰ ਸੰਭਾਲ ਨਹੀਂ ਸਕਦਾ। ਹਾਂਜੀ, ਸੱਤ ਅੱਠ ਹਜ਼ਾਰ ਲੇਬਰ ਹੈ, ਜਿਹਦੇ ਵਿੱਚ ਦੋ ਸੌ ਬੰਦਾ ਕੰਮ ਕਰਦਾ ਪਿਆ, ਬਾਕੀ ਬੰਦੇ ਸਾਰੇ ਖਾਲੀ ਦੇ ਖਾਲੀ ਬੈਠੇ ਆ। ਤੇ ਸਾਰਿਆਂ ਨੂੰ ਮਿਹਰਬਾਨੀ ਕਰਕੇ ਤੇ ਕ- ਕੰਮ ਦਿੱਤਾ ਜਾਏ, ਸਾਡੀ ਤਾਂ ਇਹ ਮੰਗ ਹੈ ਜੀ। ਅਸੀਂ ਅੱਜ ਡੀਸੀ ਸਾਹਿਬ ਕੋਲ ਆਏ ਹਾਂ ਜੀ। ਹੁਣ ਦੇਖੋ ਕਰਨਗੇ ਕੋਈ ਨਾ ਕੋਈ ਹੱਲ, ਨਹੀਂ ਤਾਂ ਫਿਰ ਮੁੜ ਕੇ ਮਿਲਾਂਗੇ।